ਤੇ ਸਾਡੀ ਬਦਨਾਮੀ ਹੋਵੇਗੀ ਕਿ ਫਲਾਨਾ ਬੰਦੇ ਦੀ ਮੱਤ ਮਾਰੀ ਗਈ, ਉਹਨਾਂ ਦੀ ਲੜਕੀ ਫਲਾਣੇ ਸਾਧ ਕੋਲ ਰਹਿੰਦੀ ਹੈ। ਕਿਉਂ? ਬੰਦਾ ਕਾਮ ਤੋਂ ਬਣਿਆ, ਬੰਦਾ ਕਾਮ ਤੋਂ ਰਹਿਤ ਨਹੀਂ। ਜਿਹੜਾ ਬਣਿਆ ਹੀ ਕਾਮ ਤੋਂ, ਕਾਮ ਤੋਂ ਰਹਿਤ ਕਿਵੇਂ ਹੋਵੇਗਾ? ਬੰਦਾ ਕ੍ਰੋਧੀ ਹੈ, ਬੰਦਾ ਲੋਭੀ ਹੈ, ਬੰਦਾ ਹੰਕਾਰੀ ਹੈ। ਉਹ ਸਾਡੀ ਧੀ ਐਸ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਤਾਬਿਆ 'ਚ ਬੈਠੇ ਤੇ ਕਹਿਣਗੇ, ਗੁਰਮੁਖਾ ਤੇਰੇ ਘਰ ਧੀ ਨਹੀਂ ਜੰਮੀ, ਦੇਵੀ ਜੰਮੀ। ਦੇਹ ਧਾਰੀ ਕੋਲ ਗਏ ਤੇ ਕਲੰਕ ਲੱਗਾ, ਐਸ ਬਾਪੂ ਦੀ ਗੋਦੀ 'ਚ ਬੈਠੀ ਤੇ ਦੇਵੀ ਦਾ ਖਿਤਾਬ ਮਿਲਿਆ। ਉਹਦਾ ਕਾਰਨ ਇਹ ਮੇਰਾ ਗੁਰੂ ਗੰਦਾ ਨਹੀਂ, ਇਹ ਮੇਰਾ ਗੁਰੂ ਵਿਕਾਰੀ ਨਹੀਂ, ਇਹ ਮੇਰਾ ਗੁਰੂ ਵਿਕਾਰਾਂ ਦੇ ਅਧੀਨ ਨਹੀਂ। 30-35 ਸਾਲ ਪੁਰਾਣੀ ਗੱਲ ਹੈ, ਮੈਨੂੰ ਕਿਸੇ ਨੇ ਤਰਕ ਕੀਤੀ, ਮੈਨੂੰ ਭੁੱਲਦੀ ਨਹੀਂ। ਆੜਾ ਸਰਸੇ ਵਾਲਿਆਂ ਦਾ ਚੇਲੇ ਨੇ ਸਵਾਲ ਕੀਤਾ ਮੇਰੇ ਉੱਪਰ। ਰਾਜਸਥਾਨ ਦੀ ਘਟਨਾ, ਸੰਗਰੀਆ ਮੰਡੀ ਕੋਲ ਪਿੰਡ ਹੈ ਮੋਰਜੰਡ ਸੁਖਾਨ। ਮੈਂ ਉੱਥੇ ਕਥਾ ਕਰਦਾ ਸਾਂ। ਮੈਨੂੰ ਉਹਨੇ ਸਵਾਲ ਕੀਤਾ, ਗਿਆਨੀ ਜੀ ਨਹਾਉਂਦੇ ਹੁੰਦੇ ਜੇ? ਸਰਸੇ ਵਾਲਾ ਚੇਲਾ ਸੀ, ਉੱਥੇ ਲਾਗੇ ਪਿੰਡ ਖੋਸੇ ਹੈ, ਉਹ ਸਾਰਾ ਇਹਨੂੰ ਮੰਨਦਾ। ਮੈਨੂੰ ਨਹੀਂ ਸੀ ਪਤਾ ਵੀ ਕਿਹੜੀ ਪਾਰਟੀ ਜਾਂ ਕਿਵੇਂ ਆਇਆ। ਮੈਂ ਕਿਹਾ ਵੀ ਗੁਰਮੁਖਾ ਮੈਂ ਅੰਮ੍ਰਿਤਧਾਰੀ ਸਿੰਘ ਆ, ਮੇਰੇ ਗੁਰੂ ਦੇ ਆਗਿਆ ਨਹਾਉਣਾ ਤਾਂ ਪਏਗਾ। ਮੈਂ ਉਹ ਗੱਲ ਨੂੰ ਗੌਲਿਆ ਨਾ, ਬਹੁਤਾ ਬਰੀਕੀ ਨਾਲ ਨਾ ਲਿਆ। ਉਹਨੇ ਅਗਲੀ ਤਰਕ ਕੀਤੀ, ਕਹਿਣ ਲੱਗਾ ਗੁਰੂ ਨੂੰ ਨਹਾਉਂਦੇ ਹੁੰਦੇ ਜੇ? ਜਦੋਂ ਉਹਨੇ ਇਹ ਗੱਲ ਕੀਤੀ ਮੈਂ ਸੁਚੇਤ ਹੋ ਗਿਆ, ਇਹ ਕਿਸੇ ਹੋਰ ਸਟੇਸ਼ਨ ਤੋਂ ਬੋਲਦਾ ਹੈ। ਬਾਜਾਂ ਵਾਲੀ ਅਣਖ ਤੇ ਗੈਰਤ ਨੇ ਮੈਨੂੰ ਝੰਜੋੜਿਆ। ਮੈਂ ਕਿਹਾ ਝੁੱਡੂਆ ਅਕਲ ਤੇ ਅੰਨਿਆ, ਧੋਈ ਦਾ ਗੰਦ ਨੂੰ, ਤੇਰਾ ਗੁਰੂ ਗੰਦਾ ਹੈ, ਮੇਰਾ ਸਰੀਰ ਗੰਦਾ ਹੈ। ਕਿਉਂਕਿ ਗੁਰੂ ਕੀ ਬਾਣੀ ਕਹਿੰਦੀ ਨਵੇਂ ਸੋਧ ਸਭ ਢਿੱਲਾ। ਮੇਰੀਆਂ 9 ਗੋਲਕਾਂ ਤੇ 9 ਗੋਲਕਾਂ 'ਚ ਗੰਦ, ਮੇਰੇ ਮੂੰਹ 'ਚ ਬਦਬੂ, ਮੇਰੇ ਕੰਨਾਂ 'ਚ ਮੈਲ, ਮੇਰੇ ਨੱਕ 'ਚ ਮੈਲ, ਮੇਰਾ ਸਰੀਰ ਹੈ ਹੀ ਮੈਲਾ। ਤੇ ਨਿਕੰਮਿਆ ਗੰਦ ਨੂੰ ਧੋਈਦਾ, ਮੇਰਾ ਗੁਰੂ ਗਿਆਨ ਦਾ ਸਾਗਰ, ਗਿਆਨ ਧੋਤਾ ਨਹੀਂ ਜਾਂਦਾ।